ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਆਪਾਂ ਖੜੇ ਆ Talwandi Sabo ਟਰੈਕਟਰਾਂ ਦੀ ਮੰਡੀ ਤੇ। ਤੇ ਮੰਡੀ ਹੁਣ ਬਾਈ ਜੀ ਅਗਲੇ ਬੁੱਧਵਾਰ ਵਧੀਆ ਭਰਨ ਲੱਗ ਜੂਗੀ ਤੇ ਅੱਜ ਵੀ ਵਧੀਆ ਟਰੈਕਟਰ ਆਏ ਹੋਏ ਨੇਗੇ। ਤੇ ਆਪਾਂ ਸਟਾਰਟ ਕਰਾਂਗੇ ਵੀਡੀਓ ਬਾਈ ਜੀ ਸੁਪਰ ਨਿਊ ਹਾਲੈਂਡ 3630 ਤੋਟੀ XT model ਵਾਲੇ ਤੋਂ। ਤੇ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ। ਕੱਪੜੇ ਵਾਲੀ ਛਾਤਰੀ ਹੈ, ਨਵੀਂ ਛਾਤਰੀ ਹੈ ਬਾਈ ਜੀ। ਟਾਇਰ ਬੈਕ ਨਵੇਂ ਵਾਂਗੂ ਪਏ ਨੇਗੇ 85 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 85 ਪੈਸੇ, ਚੌਕੜਾ 85 ਪੈਸੇ ਆ ਤੇ ਬੈਕ ਟਾਇਰ ਰੇਡੀਅਲ ਨੇ ਬਾਈ ਜੀ 16 ਦੇ। 13 ਮਾਡਲ ਆ, 4,90,000 ਰੁਪਏ ਡਿਮਾਂਡ ਆ ਬਾਈ ਜੀ। ਤੇ ਫਰੰਟ ਗੁੱਡਈਅਰ ਦੇ ਟਾਇਰ ਨੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅਪੋਲੋ ਦੇ 16 ਦੇ ਰੇਡੀਅਲ। ਤੇ ਬਾਕੀ ਲਿੰਕਾਂ ਵਗੈਰਾ ਵੀ ਵਧੀਆ ਸਾਫ਼ ਪਏ ਨੇ, ਬਾਕੀ ਕੰਡੀਸ਼ਨ ਚੈੱਕ ਤੇ ਅੱਗੇ ਹੈਗਾ ਬਾਈ ਜੀ 14 ਦੇ ਟਾਇਰਾਂ 'ਚ ਫਾਰਮ ਟਰੈਕ 45 ਦਾ। ਬੈਕ ਟਾਇਰ ਅੱਧੇ ਨੇਗੇ ਬਾਈ ਜੀ, ਫਰੰਟ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ। ਸਾਦੀ ਕਟਾਈ 'ਚ 99 ਮਾਡਲ, 1,70,000 ਰੁਪਏ ਡਿਮਾਂਡ 'ਚ। ਤੇ ਬਾਕੀ ਕੰਡੀਸ਼ਨ ਤੁਹਾਨੂੰ ਨਾਲ ਦੇ ਨਾਲ ਝਾਤ ਮਰਵਾ ਦਾਂਗੇ ਬਾਈ ਜੀ ਚਾਰੇ ਪਾਸੇ ਘੁੰਮ ਕੇ। ਤੇ ਲੋ ਬਾਈ ਜੀ, ਬੈਕ ਟਾਇਰ ਹੈਗੇ ਨੇ ਬਾਈ ਜੀ JK ਦੇ ਕੰਡੀਸ਼ਨ ਟਰੈਕਟਰ ਦੀ। ਲਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 745 ਦਾ, 13 ਦੇ ਟਾਇਰਾਂ 'ਚ, ਟਾਇਰ ਬੈਕ ਹੈਗੇ ਨੇ ਬਾਈ ਜੀ 90 ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 70 ਕੁ ਪੈਸੇ। ਤੇ ਤੁਹਾਨੂੰ ਦਿਖਾਉਣੇ ਬਾਈ ਜੀ, ਫਰੰਟ ਟਾਇਰਾਂ ਤੇ ਵੀ ਵੇਟ ਲੱਗੇ ਹੋਏ ਨੇ। ਲਓ ਬਾਈ ਜੀ, ਚੈੱਕ ਕਰ ਲਓ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਈ ਟਰੈਕਟਰ ਦੀ। 2005 ਮਾਡਲ ਆ, 2,85,000 ਰੁਪਏ ਡਿਮਾਂਡ ਆ ਜੀ। ਸਾਦੀ ਕਟਾਈ ਵਾਲਾ ਗਾ, ਕੰਡੀਸ਼ਨ ਵਧੀਆ ਪਈ ਹੈ ਟਰੈਕਟਰ ਦੀ। ਸੀਐਟ ਦੇ ਬੈਕ ਟਾਇਰ ਨੇ ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ, ਲਿੰਕਾਂ ਵਗੈਰਾ ਵੀ ਵਧੀਆ ਸਾਫ਼ ਪਈਆਂ ਨੇ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 5500। ਪਿਛਲੇ ਬਾਈ ਜੀ ਵੀਡੀਓ 'ਚ ਆਪਾਂ ਨੂੰ ਕਮੈਂਟ ਆਏ ਸੀਗੇ ਵੀ 5500 ਦਿਖਾਇਓ ਬਾਈ ਜੀ ਨਿਊ ਹਾਲੈਂਡ। ਤੇ ਚੌਕੜਾ ਟਾਇਰਾਂ ਦਾ ਨਵਾਂ ਗਾ, ਚੌਕੜਾ ਟਾਇਰਾਂ ਦਾ ਬਾਈ ਜੀ ਹੈਵੀ ਰੇਡੀਅਲ ਵਾਲਾ ਗਾ। ਟੌਪ ਮਾਡਲ ਆ, 10 ਮਾਡਲ ਆ ਬਾਈ ਜੀ। 4,70,000 ਰੁਪਇਆ ਰੇਟ ਆ। ਪਾਵਰ ਸਟੀਅਰਿੰਗ ਚ ਆ ਬਾਈ ਜੀ ਤੇ ਸਾਈਡ ਗੇਅਰ ਚ ਹੈਗਾ ਤੇ ਕੰਡੀਸ਼ਨ ਦਾ ਓਕੇ ਆ ਤੇ 16 ਦੇ ਟਾਇਰਾਂ ਚ ਆ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਲਓ, ਪੂਰਾ ਸਾਫ਼ ਪਿਆ ਟਰੈਕਟਰ, ਵਧੀਆ ਪਿਆ ਕੰਡੀਸ਼ਨ ਦਾ ਬਾਈ ਜੀ। ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ ਜਿਵੇਂ ਆਪਾਂ ਕਹਿ ਦਈਏ। ਤੇ ਅੱਗੇ ਹੈਗਾ ਬਾਈ ਜੀ Swaraj844 FE 4 star, ਬਠਿੰਡੇ ਦਾ ਲੋਕਲ ਨੰਬਰ ਆ ਬਾਈ ਜੀ। ਸਾਦੀ ਕਟਾਈ ਹੈ ਟਰੈਕਟਰ ਦੀ। ਫਰੰਟ ਟਾਇਰ ਹੈਗੇ ਨੇ 75 ਕੁ ਪੈਸੇ ਤੇ ਬੈਕ ਟਾਇਰ ਜਮਾ ਨਵੇਂ ਨੇਗੇ, JK number, JK 16 number 1 ਦੇ। ਤੇ 9 ਮਾਡਲ ਆ, 3,55,000 ਰੁਪਇਆ ਰੇਟ ਹੈਗਾ। 13 ਦੇ ਟਾਇਰ ਨੇਗੇ ਬਾਈ ਜੀ। ਤੇ ਬਾਕੀ ਬੈਕ ਸਾਈਡ ਵੀ ਦਿਖਾ ਦੇਣੇ ਟਰੈਕਟਰ ਦੀ ਵੀ ਕਿੱਦਾਂ ਦੀ ਹੈ, ਵਧੀਆ ਸਾਫ਼ ਪਈ ਹੈਗੀ। ਲਓ ਵੀ ਚੈੱਕ ਕਰ ਲਓ, ਓਕੇ ਰਿਪੋਰਟ ਹੈਗੀ। ਤੇ ਰਿਮ ਰੁਮ ਵੀ ਬਾਈ ਜੀ ਪੂਰੇ ਸਾਫ਼ ਪਏ ਨੇ। ਤੇ ਅੱਗੇ ਬਾਈ ਜੀ ਸੋਨਾਲੀਕਾ 750 ਦਾ, ਤੇ ਬੈਕ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 80 ਕੁ ਪੈਸੇ ਨੇ ਤੇ ਫਰੰਟ ਟਾਇਰ 65 ਕੁ ਪੈਸੇ ਨੇਗੇ। 12 ਮਾਡਲ ਆ, 4,10,000 ਰੁਪਇਆ ਡਿਮਾਂਡ ਆ ਬਾਈ ਜੀ। ਸਪੀਕਰ ਵਗੈਰਾ ਨਾਲ ਹੀ ਜਾਣਗੇ ਬਾਈ ਜੀ। ਕੰਡੀਸ਼ਨ ਦਾ ਵਧੀਆ ਪਿਆ, BKT ਦੇ ਬੈਕ ਟਾਇਰ ਨੇ ਬਾਈ ਜੀ। ਰਿਮ ਰੁਮ ਵੀ ਵਧੀਆ ਸਾਫ ਪਏ ਨੇ ਤੇ ਹੈਵੀ ਹੁੱਕ ਲੱਗੀ ਹੋਈ ਹੈ ਬਾਈ ਜੀ। ਬਾਕੀ ਦੇਖ ਸਕਦੇ ਹੋਗੇ। ਅੱਗੇ ਅੱਗੇ ਬਾਈ ਜੀ Swaraj 744, 4 star reverse PTO, back tyre ਚੌਕੜਾ ਬਾਈ ਜੀ ਹੈਗਾ ਗਾ 70 ਕੁ ਪੈਸੇ। ਬਠਿੰਡੇ ਦਾ ਨੰਬਰ ਇਹਦਾ ਵੀ ਬਾਈ ਜੀ। 18 ਮਾਡਲ ਆ, 5,45,000 ਰੁਪਇਆ ਡਿਮਾਂਡ ਆ ਜੀ। ਤੇ ਗੁੱਡੀਅਰ ਦੇ ਟਾਇਰ ਨੇ, ਵਧੀਆ ਟਾਇਰ ਪਏ ਨੇ ਬਾਈ ਜੀ। ਰੰਗ ਪੇਂਟ ਦਾ ਵੀ ਪੂਰਾ ਸਮਿਆ ਹੋਇਆ ਟਰੈਕਟਰ ਆ, ਪੂਰਾ ਕੋਕਾ ਪੀਸ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ ਬਾਈ ਜੀ। ਤੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ, ਚੌਕੜਾ ਟਾਇਰ ਦਾ ਨਵਾਂ ਗਾ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮੈਨੂੰ ਲੱਗਦਾ ਜਿਵੇਂ ਮੰਡੀ 'ਚ ਪਵਾ ਕੇ ਲਿਆ ਕੇ ਲਾਇਆ ਹੁੰਦਾ ਗਾ ਜਿਵੇਂ। ਤੇ ਲਾਈਵ PTO ਵਾਲਾ ਆ ਗਿਆ ਬਾਈ ਜੀ। ਤੇ 2008, 7 ਪਲੱਸ 8 ਮਾਡਲ ਆ ਬਾਈ ਜੀ, 2,87,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ। ਟੇਪ ਵਗੈਰਾ ਸੌਂਕ ਨੂੰ ਆ, ਕਿਉਂਕਿ ਬਾਈ ਜੀ ਵਿੱਚੋਂ ਮਗਰਾੜ ਵਗੈਰਾ ਪੂਰੇ ਸਾਫ਼ ਪਏ ਨੇਗੇ। ਲਓ ਬਾਈ, ਡੰਡਾ ਡਰਾਵਲ, ਛਤਰੀ ਵਗੈਰਾ ਸਾਰਾ ਕੁਝ ਓਕੇ ਪਿਆ ਹੈਗਾ। ਤੇ ਲਓ ਬਈ ਚੈੱਕ ਕਰੋ। ਬਾਕੀ ਵੀ ਮੌਕੇ ਤੇ ਰੇਟ ਹੋ ਜਾਂਦੇ ਨੇ। ਅੱਜ ਤੁਹਾਨੂੰ ਸਾਰੀ ਮੰਡੀ 'ਚ ਰੇਟ ਦੱਸਾਂਗੇ ਬਾਈ ਜੀ, ਕੀ ਕੀ ਟਰੈਕਟਰਾਂ ਦੇ ਰੇਟ ਚੱਲ ਰਹੇ ਨੇ। ਤੇ ਅੱਗੇ ਬਾਈ ਸੋਨਾਲੀਕਾ 750 ਦਾ ਚੇਂਜਰ ਵਾਲਾ ਟਰੈਕਟਰ ਹੈਗਾ। ਬੈਕ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। 20 ਮਾਡਲ ਆ, 6,25,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਆ, PB 51। ਚਲੋ ਬਈ ਚੈੱਕ ਕਰ ਲਓ ਕੰਡੀਸ਼ਨ, 55 ਹਾਰਸ ਪਾਵਰ ਦਾ ਚੇਂਜਰ ਵਾਲਾ। ਬਾਕੀ ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। 2800, 2866। ਠੀਕ ਹੈ ਜੀ। ਮੋਬਾਈਲ ਨੰਬਰ ਬਾਈ ਜੀ ਆਪਣਾ?
94634।
ਇੱਕ ਵਾਰ ਬੋਲ ਦਿਓ।
94634 32593।
ਇੱਕ ਵਾਰੀ ਹੋਰ।
94634 32593।
ਤੇ ਨੰਬਰ PB 51, first party ਦੇ ਬਾਈ ਜੀ? ਫਸਟ ਪਾਰਟੀ ਦਾ ਕਿ ਸੈਕੰਡ ਦਾ ਜੀ? ਦੂਜਾ ਨਾਮ ਆ ਜੀ?
ਨਹੀਂ, ਫਸਟ ਜੀ ਹੈ।
ਇਹ ਸਹੀ, ਪਹਿਲੇ ਨਾਮ ਹੀ ਆ ਬਾਈ ਜੀ। ਬਾਈ ਦਾ ਨੰਬਰ ਤੁਹਾਨੂੰ ਦੇਤਾ ਬਾਈ ਜੀ। ਤੇ ਬਾਕੀ ਰੰਗ ਪੇਂਟ ਦਾ ਓਰੀਜਨਲ ਹੀ ਬਾਈ ਜਿੰਨਾ ਵੀ ਹੈਗਾ? ਠੀਕ ਹੈ, ਓਰੀਜਨਲ ਹੀ ਹੈਗੀ। ਤੇ ਲਓ ਵੀ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਆਪਾਂ ਰੀਲ ਵੀ ਪਾਵਾਂਗੇ ਬਾਈ ਦੀ। ਠੀਕ ਹੈ ਬਾਈ, ਧੰਨਵਾਦ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਚੈਂਪੀਅਨ ਤੇ 35 ਦਾ, 2006 ਮਾਡਲ ਆ, 2,15,000 ਰੁਪਏ ਡਿਮਾਂਡ ਹੈਗੀ। ਤੇ ਫਰੰਟ ਟਾਇਰ ਨਵੇਂ ਨੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 60 ਕੁ ਪੈਸੇ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਲਓ ਬਾਈ, ਓਕੇ ਰਿਪੋਰਟ ਤੇ ਸਾਫ ਪਿਆ ਟਰੈਕਟਰ ਵੀ। ਤੇ ਅੱਗੇ ਵੀ ਫਾਰਮ ਟਰੈਕ 60 ਦਾ 4 ਮਾਡਲ, ਡਬਲ ਕਲੱਚ ਚ ਆ ਗਿਆ, 2,52,000 ਰੁਪਏ ਡਿਮਾਂਡ ਆ। ਫਰੰਟ ਬੈਕ ਟਾਇਰ ਬਾਈ ਜੀ ਚੌਕੜਾ ਟਾਇਰਾਂ ਦਾ ਨਵਾਂ ਗਾ। ਜਿਵੇਂ ਕਹਦੇ ਬਾਈ ਜੀ ਮੰਡੀ 'ਚ ਜਿਵੇਂ ਆਪਾਂ ਪਵਾ ਕੇ ਲਿਆ ਕੇ ਖੜਾਇਆ ਹੁੰਦਾ ਗਾ। ਤੇ ਬਾਕੀ ਤੁਸੀਂ ਰਿਮ ਰੁਮ ਵੀ ਚੈੱਕ ਕਰ ਸਕਦੇ ਬਾਈ, ਸਾਫ ਪਏ ਨੇ ਪੂਰੇ। ਤੇ ਕਿਉਂਕਿ ਪਤਾ ਵੀ ਲੱਗ ਰਿਹਾ ਬਾਈ ਜੀ ਕੋਈ ਟੱਚਿੰਗ ਫਚਿੰਗ ਨਹੀਂ ਹੈਗੀ। ਲਓ ਬਾਈ ਚੈੱਕ ਕਰੋ।
ਪੂਰਾ ਓਕੇ ਰਿਪੋਰਟ 'ਚ ਪਿਆ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ। ਫਰੰਟ ਟਾਇਰ ਹੈਗੇ ਬਾਈ ਜੀ 65 ਕੁ ਪੈਸੇ ਤੇ ਬੈਕ ਟਾਇਰ ਜਮਾ ਨਵੇਂ ਨੇਗੇ। ਤੇ ਮਾਡਲ ਬਾਈ ਜੀ 11 ਗਾ। ਤੇ ਲਓ ਬਾਈ, ਚੈੱਕ ਕਰੋ, ਇਹਦੇ ਵੀ ਜਮਾ ਨਵੇਂ ਟਾਇਰ ਨੇਗੇ, 14 ਦੇ ਟਾਇਰ ਨੇ ਗੁੱਡ ਈਅਰ ਦੇ, ਚੌਕੜਾ ਗੁੱਡ ਈਅਰ ਦੇ ਟਾਇਰਾਂ ਦਾ ਗਾ। 3,90,000 ਰੁਪਇਆ ਰੇਟ ਹੈਗਾ ਬਾਈ ਜੀ। ਪਾਵਰ ਸਟੀਅਰਿੰਗ ਆ ਬਾਈ ਜੀ। ਲਓ ਵੀ, ਕੰਡੀਸ਼ਨ ਚੈੱਕ ਕਰ ਲਓ, ਨਵੀਂ ਛਾਤਰੀ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 35 ਦਾ। ਫਰੰਟ ਟਾਇਰ ਹੈਗੇ ਬਾਈ ਜੀ ਜਮਾ ਨਵੇਂ, ਬੈਕ ਟਾਇਰ ਵੀ ਬਾਈ ਜੀ, ਫਰੰਟ ਟਾਇਰ JK ਦੇ ਨੇਗੇ। ਚੌਕੜਾ ਬਾਈ ਜੀ JK ਦਾ ਵਧੀਆ ਵਾਲਾ 16 ਨੰਬਰ 1 ਦਾ। ਤੇ 7 ਮਾਡਲ ਆ, ਡਬਲ ਕਲੱਚ ਆ, 2,75,000 ਰੁਪਇਆ ਡਿਮਾਂਡ ਆ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਵਧੀਆ ਪਿਆ। ਤੇ ਬਾਕੀ ਬਾਈ ਜੀ, ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਕਿਸੇ ਨਵੀਂ ਵੀਡੀਓ ਤੱਕ, ਤੱਕ ਲਈ ਬਾਈ ਜੀ ਧੰਨਵਾਦ।